ਪੰਜਾਬੀ ਪੈਂਤੀ ਅੱਖਰੀ ਦੀਆਂ ਆਪਾਂ ਆਲਰੇਡੀ ਦੋ ਕਲਾਸਾਂ ਕਰ ਚੁੱਕੇ ਹਾਂ। ਅੱਜ ਦੀ ਤੀਸਰੀ ਕਲਾਸ ਦੇ ਵਿੱਚ ਆਪਾਂ ਤੀਸਰੀ ਲਾਈਨ ਕਰਨੀ ਹੈ, ਮਤਲਬ ਚੱਚਾ, ਛੱਛਾ, ਜੱਜਾ, ਝੱਜਾ, ਨਈਆਂ ਤੱਕ ਕਰਨੇ ਆ। ਇਹਨਾਂ ਨਾਲ ਇਹਨਾਂ ਦੀਆਂ ਅਲੱਗ-ਅਲੱਗ ਸਾਊਂਡਸ, ਇਹਨਾਂ ਨਾਲ ਬਣਨ ਵਾਲੇ ਅਲੱਗ-ਅਲੱਗ ਸ਼ਬਦ, ਇਹਨਾਂ ਨੂੰ ਅੰਗਰੇਜ਼ੀ 'ਚ ਕਿਵੇਂ ਲਿਖਣਾ, ਇਹ ਸਿੱਖਣਾ। So let's start. ਤਾਂ ਪਹਿਲਾ ਸ਼ਬਦ ਹੈ ਚੱਚਾ। ਚੱਚੇ ਨੂੰ ਆਪਾਂ ਅੰਗਰੇਜ਼ੀ 'ਚ ਸੀ ਐਚ ਲਿਖਦੇ ਹਾਂ, ਠੀਕ ਹੈ। ਤਾਂ ਇਹਦੇ ਨਾਲ ਟੋਟਲ ਜਿਹੜੀਆਂ ਹੈਗੀਆਂ ਵੀਹ ਸਾਊਂਡਸ ਆ। ਤਾਂ ਪਹਿਲੀ ਸਾਊਂਡ ਹੈ ਚੱਚੇ ਨੂੰ ਕੰਨਾ, ਇਹਨੂੰ ਆਪਾਂ ਬੋਲਾਂਗੇ ਚਾ। ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਡਬਲ ਏ, ਠੀਕ ਹੈ। ਇਹਦੇ ਨਾਲ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਚਾਰ, ਤਾਂ ਇਹਨੂੰ ਕਿਵੇਂ ਲਿਖਾਂਗੇ? C H double A R. ਦੂਜੀ ਸਾਊਂਡ ਹੈ ਚੱਚੇ ਕੰਨਾ ਉੱਤੇ ਬਿੰਦੀ ਚਾਂ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ C H double A N, ਠੀਕ ਹੈ। ਤਾਂ ਜਿਵੇਂ ਪੰਜਾਬੀ 'ਚ ਇੱਕ ਸ਼ਬਦ ਹੁੰਦਾ ਚਾਂਗ, ਜਿਵੇਂ ਕਹਿੰਦੇ ਨੇ ਕਿ ਬੱਚੇ ਚਾਂਗਾਂ ਮਾਰੀ ਜਾਂਦੇ ਆ, ਹਨਾ, ਤਾਂ ਉਹ ਕਿਵੇਂ ਲਿਖਿਆ ਜਾਊਗਾ? C H double A N G, ਚਾਂਗ। ਤੀਸਰੀ ਸਾਊਂਡ ਹੈ ਚੱਚੇ ਦੇ ਉੱਤੇ ਟਿੱਪੀ ਚ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਏ ਐਨ, ਠੀਕ ਹੈ। ਤਾਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਇਹਦੇ ਨਾਲ ਬਣਦਾ ਹੈਗਾ ਚੰਗਾ, C H A N G A, ਚੰਗਾ। ਚੌਥੀ ਸਾਊਂਡ ਹੈ ਚੱਚੇ ਦੇ ਉੱਤੇ ਟਿੱਪੀ ਹੇਠਾਂ ਔਂਕੜ ਚੂੰ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਯੂ ਐਨ। ਤਾਂ ਜਿਵੇਂ ਇਹਦੇ ਨਾਲ ਇੱਕ ਸ਼ਬਦ ਹੁੰਦਾ ਆਪਣੇ ਕੋਲੇ ਚੁੰਝ, ਠੀਕ ਹੈ। ਚੁੰਝ ਨੂੰ ਆਪਾਂ ਕਿਵੇਂ ਲਿਖਾਂਗੇ? C H U N J H, ਚੁੰਝ, ਠੀਕ ਹੈ। ਤਾਂ ਪੰਜਵੀਂ ਸਾਊਂਡ ਆਪਣੇ ਕੋਲੇ ਬਣਦੀ ਆ ਚੱਚੇ ਦੇ ਉੱਤੇ ਅੱਧਕ ਚ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਏ, ਠੀਕ ਹੈ। ਆਪਣੇ ਕੋਲੇ ਇਹਦੇ ਨਾਲ ਸ਼ਬਦ ਬਣਦਾ ਗਾ ਚੱਕਾ, ਚੱਕਾ ਟਾਇਰ ਜਿਹਨੂੰ ਕਹਿ ਦਿੰਦੇ ਆ, ਠੀਕ ਹੈ, C H A double K A, ਠੀਕ। ਛੇਵੀਂ ਸਾਊਂਡ ਹੈ ਚੱਚੇ ਦੇ ਪੈਰ 'ਚ ਔਂਕੜ ਉੱਤੇ ਅੱਧਕ ਚੋ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਯੂ, ਠੀਕ ਹੈ। ਆਪਣੇ ਕੋਲੇ ਸ਼ਬਦ ਦੇ ਸਾਊਂਡ ਦੇ ਨਾਲ ਬਣਦਾ ਚੁੱਪ, ਤਾਂ ਇਹਨੂੰ ਕਿਵੇਂ ਲਿਖਿਆ ਜਾਊਗਾ ਅੰਗਰੇਜ਼ੀ 'ਚ? C H U double P, ਠੀਕ। ਸੱਤਵੀਂ ਸਾਊਂਡ ਆਪਣੇ ਕੋਲੇ ਹੈ ਚੱਚੇ ਦੇ ਪੈਰ 'ਚ ਔਂਕੜ ਚੋ, ਤਾਂ ਇਹਨੂੰ ਆਪਾਂ ਅੰਗਰੇਜ਼ੀ 'ਚ ਕਿਵੇਂ ਲਿਖਾਂਗੇ? ਸੀ ਐਚ ਯੂ। ਜਿਵੇਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਚੁਸਤ, ਠੀਕ ਹੈ, ਚੁਸਤ ਚਲਾਕ, ਤਾਂ ਇਹਨੂੰ ਕਿਵੇਂ ਲਿਖਾਂਗੇ? C H U S A T, ਠੀਕ, ਚੁਸਤ। ਤਾਂ ਅੱਠਵੀਂ ਸਾਊਂਡ ਆਪਣੇ ਕੋਲੇ ਹੈ ਚੱਚੇ ਦੇ ਪੈਰ 'ਚ ਦਲੈਂਕੜ ਚੂ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਡਬਲ ਓ। ਜਿਵੇਂ ਆਪਾਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਚੂਰੀ, ਠੀਕ ਹੈ, ਗੁੜ ਦੀ ਚੂਰੀ ਜਿਵੇਂ ਹੁੰਦੀ ਹੈ, ਠੀਕ ਹੈ, ਚੂਰੀ, ਤਾਂ ਇਹਨੂੰ ਕਿਵੇਂ ਲਿਖਿਆ ਜਾਊਗਾ? C H double O R I, ਠੀਕ ਹੈ, ਚੂਰੀ। ਨੌਵੀਂ ਸਾਊਂਡ ਆਪਣੇ ਕੋਲੇ ਹੈ ਚੱਚੇ ਦੇ ਪੈਰ 'ਚ ਦਲੈਂਕੜ ਉੱਤੇ ਟਿੱਪੀ ਚੂੰ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ C H double O N. ਤਾਂ ਪੰਜਾਬੀ 'ਚ ਆਪਣੇ ਕੋਲੇ ਇੱਕ ਸ਼ਬਦ ਹੁੰਦਾ ਚੂੰਡਣ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ C H double O N D N A, ਠੀਕ ਹੈ, ਚੂੰਡਣਾ। ਦਸਵੀਂ ਸਾਊਂਡ ਹੈ ਚੱਚੇ ਨੂੰ ਸਿਹਾਰੀ, ਸਾਊਂਡ ਬਣਦੀ ਹੈ ਚ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਆਈ। ਤਾਂ ਆਪਣੇ ਕੋਲ ਇੱਕ ਸ਼ਬਦ ਹੁੰਦਾ ਅੰਗਰੇਜ਼ ਪੰਜਾਬੀ ਦਾ ਚਿਕਨਾ, ਠੀਕ ਹੈ। ਚਿਕਨਾ ਮਤਲਬ ਜਿਹੜਾ ਗਰੀਸੀ ਹੋਵੇ, ਤਿਲਕਦਾ ਹੋਵੇ, ਚਿਕਨਾ, C H I K N A, ਠੀਕ ਹੈ, ਚਿਕਨਾ। ਗਿਆਰ੍ਹਵੀਂ ਸਾਊਂਡ ਹੈ ਚੱਚੇ ਸਿਹਾਰੀ ਉੱਤੇ ਟਿੱਪੀ ਚੇ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਆਈ ਐਨ। ਤਾਂ ਇਹਨੂੰ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਚਿੰਤਾ, ਚਿੰਤਾ, ਫਿਕਰ, C H I N T A, ਚਿੰਤਾ। ਬਾਰ੍ਹਵੀਂ ਸਾਊਂਡ ਹੈ ਚੱਚੇ ਸਿਹਾਰੀ ਉੱਤੇ ਅੱਧਕ ਚੇ, ਅੰਗਰੇਜ਼ੀ 'ਚ ਲਿਖਿਆ ਜਾਊਗਾ ਸੀ ਐਚ ਆਈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਚਿੱਟਾ ਰੰਗ, ਜਿਵੇਂ ਚਿੱਟਾ ਸਫੇਦ ਰੰਗ, ਠੀਕ ਹੈ, C H I double T A. ਤੇਰ੍ਹਵੀਂ sound ਹੈ ਚੱਚੇ ਨੂੰ ਬਿਹਾਰੀ ਚੀ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਡਬਲ ਈ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਚੀਕ, C H E double E K, ਚੀਕ। ਚੌਦ੍ਹਵੀਂ ਸਾਊਂਡ ਹੈ ਚੱਚੇ ਨੂੰ ਬਿਹਾਰੀ ਉੱਤੇ ਬਿੰਦੀ ਚੀ, ਅੰਗਰੇਜ਼ੀ 'ਚ ਲਿਖਿਆ ਜਾਊਗਾ ਸੀ ਐਚ ਡਬਲ ਈ ਐਨ, ਠੀਕ ਆ। ਜਿਵੇਂ ਆਪਣੇ ਕੋਲੇ ਸ਼ਬਦ ਹੈ ਚੀਂਟੀ, ਠੀਕ ਹੈ, ਚੀਂਟੀ ਕੀੜੀ ਨੂੰ ਕਹਿ ਦਿੰਦੇ ਆ, ਵੈਸੇ ਚੀਂਟੀ ਹਿੰਦੀ ਦਾ ਸ਼ਬਦ ਆ, ਪੰਜਾਬੀ 'ਚ ਵੀ ਕਈ ਥਾਈਂ ਲਿਖਿਆ ਜਾਂਦਾ ਚੀਂਟੀ, ਠੀਕ ਹੈ, C H double E N T I, ਚੀਂਟੀ। ਪੰਦਰਵੀਂ ਸਾਊਂਡ ਹੈ ਚੱਚੇ ਲਾਮ ਚੇ, ਅੰਗਰੇਜ਼ੀ 'ਚ ਲਿਖਿਆ ਜਾਊਗਾ ਸੀ ਐਚ ਈ। ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਪੰਜਾਬੀ 'ਚ ਚੇਲਾ, ਠੀਕ ਹੈ, C H E L A, ਚੇਲਾ। ਸੋਲ੍ਹਵੀਂ ਸਾਊਂਡ ਹੈ ਚੱਚੇ ਨੂੰ ਦਲਾਮ ਚੈ, ਅੰਗਰੇਜ਼ੀ 'ਚ ਲਿਖਿਆ ਜਾਊਗਾ C H I C H A I, ਠੀਕ ਹੈ। ਤਾਂ ਸ਼ਬਦ ਹੈ ਇਹਦੇ ਨਾਲ ਚੈਨ, ਚੈਨ, C H I N, ਚੈਨ ਮਤਲਬ ਜਿਵੇਂ ਕਹਿੰਦੇ ਹੁੰਦੇ ਸਕੂਨ ਆ ਗਿਆ, ਚੈਨ, ਸੁੱਖ ਚੈਨ, ਠੀਕ। ਸਤਾਰ੍ਹਵੀਂ ਸਾਊਂਡ ਹੈ ਚੱਚੇ ਹੋੜਾ ਚੋ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਜਿਹੜਾ ਹੈ ਸੀ ਐਚ ਓ, ਠੀਕ ਹੈ। ਤਾਂ ਜਿਵੇਂ ਇਹਦੇ ਨਾਲ ਸ਼ਬਦ ਬਣਦਾ ਚੋਟ, ਚੋਟ ਲੱਗ ਗਈ ਜਾਂ ਸੱਟ ਲੱਗ ਗਈ, ਹਨਾ, ਸੀ ਐਚ ਓ ਟੀ। ਅਠਾਰ੍ਹਵੀਂ ਸਾਊਂਡ ਹੈ ਚੱਚੇ ਹੋੜਾ ਉੱਤੇ ਬਿੰਦੀ ਚੋਂ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਐਚ ਓ ਐਨ, ਠੀਕ ਹੈ। ਜਿਵੇਂ ਹਿੰਦੀ ਦਾ ਇੱਕ ਸ਼ਬਦ ਆਪਾਂ ਪੰਜਾਬੀ 'ਚ ਵੀ ਕਈ ਵਾਰੀ ਲਿਖ ਦਿੰਦੇ ਹਾਂ ਚੋਂਚ, ਚੋਂਚ ਮਤਲਬ ਚੋਂਚ, C H O N C H, ਠੀਕ ਹੈ, ਚੋਂਚ। ਉੱਨੀਵੀਂ ਸਾਊਂਡ ਹੈ ਚੱਚੇ ਦੇ ਉੱਤੇ ਕਨੌੜਾ ਚੌ, ਸੀ ਐਚ ਏ ਯੂ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਚੌਲ, ਠੀਕ ਹੈ, C H A U L। ਵੀਹਵੀਂ ਸਾਊਂਡ ਹੈ ਚੱਚੇ ਦੇ ਉੱਤੇ ਕਨੌੜਾ ਉੱਤੇ ਬਿੰਦੀ, ਚੌ, C H A U N, ਠੀਕ ਹੈ। ਪੰਜਾਬੀ ਚ ਸ਼ਬਦ ਆਪਣੇ ਕੋਲੇ ਹੈ ਚੌਂਕ, ਚੌਂਕ, ਠੀਕ ਹੈ, ਚੌਂਕ, ਚੌਰਾਹਾ, ਠੀਕ, C H A U N K, ਚੌਂਕ। ਤਾਂ ਅਗਲਾ ਸ਼ਬਦ ਆਪਣੇ ਕੋਲੇ ਹੈਗਾ ਛੱਛਾ। ਇਹਨੂੰ ਆਪਾਂ ਅੰਗਰੇਜ਼ੀ ਚ ਸੀ ਡਬਲ ਐਚ ਨਾਲ ਲਿਖਦੇ ਹਾਂ, ਠੀਕ ਹੈ। ਤਾਂ ਇਹਦੇ ਨਾਲ ਤੇਰਾਂ ਸਾਊਂਡ ਆ ਟੋਟਲ। ਪਹਿਲੀ ਸਾਊਂਡ ਹੈ ਛੱਛੇ ਕੰਨਾ ਛਾ, ਅੰਗਰੇਜ਼ੀ 'ਚ ਇਹਨੂੰ ਲਿਖਾਂਗੇ ਸੀ ਡਬਲ ਐਚ ਡਬਲ ਏ, ਠੀਕ ਹੈ। ਜਿਵੇਂ ਪਹਿਲੇ ਹੀ ਸ਼ਬਦ ਇਹਦੇ ਨਾਲ ਹੈ ਛਾਲ, ਠੀਕ ਹੈ, ਛਾਲ ਮਾਰਨੀ, C double H double A L। ਦੂਸਰੀ ਸਾਊਂਡ ਹੈ ਛੱਛੇ ਕੰਨਾ ਉੱਤੇ ਬਿੰਦੀ, ਛਾਂ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ C double H double A N, ਠੀਕ ਹੈ। ਜਿਵੇਂ ਇੱਕ ਆਪਾਂ ਨੇ ਕੋਈ ਸ਼ਬਦ ਹੁੰਦਾ ਛਾਂਟ, ਠੀਕ ਹੈ, ਛਾਂਟ, ਜਿਵੇਂ ਆਪਾਂ ਕਹਿੰਦੇ ਕਿ ਛਾਂਟ ਕੇ ਅੱਡ ਕਰ ਦੋ ਚੀਜ਼ਾਂ ਨੂੰ, ਛਾਂਟ ਕੇ ਅੱਡ ਕਰ ਦੋ, ਛਾਂਟਣਾ, ਛਾਂਟ ਜਾਂ ਛਾਂਟੀ, ਠੀਕ ਹੈ, C double H double A double A N T N T, ਠੀਕ ਹੈ। ਤਾਂ ਤੀਸਰੀ ਸਾਊਂਡ ਆਪਣੇ ਕੋਲੇ ਹੈ ਛੱਛੇ ਉੱਤੇ ਟਿੱਪੀ, ਛ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ C double H A N A N। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਛੰਦ, ਠੀਕ ਹੈ। ਛੰਦ ਜਿਹੜੇ ਆਪਣੇ ਫੋਕ ਗੀਤਾਂ ਦਾ ਜਿਹੜਾ ਹੈ ਹਿੱਸਾ ਹੈ, ਠੀਕ ਹੈ, ਛੰਦ, C double H A N D, ਛੰਦ। ਚੌਥਾ ਆਪਣੇ ਕੋਲੇ ਹੈ ਛੱਛੇ ਉੱਤੇ ਅੱਧਕ ਛ, ਸੀ ਡਬਲ ਐਚ ਏ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਛੱਤ, ਠੀਕ ਹੈ, ਘਰ ਦੀ ਛੱਤ, C double H A double T। ਤਾਂ ਪੰਜਵੀਂ ਸਾਊਂਡ ਆਪਣੇ ਕੋਲੇ ਹੈ ਛੱਛੇ ਔਂਕੜ ਉੱਤੇ ਅੱਧਕ ਛੂ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਡਬਲ ਐਚ ਯੂ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਜਿਵੇਂ ਛੁੱਟ, ਠੀਕ ਹੈ, ਛੁੱਟ ਜਾਂ ਛੁੱਟਣਾ, ਕੋਈ ਚੀਜ਼ ਹੱਥੋਂ ਛੁੱਟ ਜਾਣੀ, ਠੀਕ ਹੈ, C double H U double T, ਠੀਕ। ਛੇਵੀਂ ਸਾਊਂਡ ਹੈ ਛੱਛੇ ਔਂਕੜ, ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਡਬਲ ਐਚ ਯੂ, ਠੀਕ ਹੈ। ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਛੁਰਾ, ਠੀਕ ਹੈ, ਛੁਰਾ, C double H U R A, ਛੁਰਾ। ਸੱਤਵੀਂ ਹੈ ਛੱਛੇ ਦੇ ਪੈਰ 'ਚ ਦਲੈਂਕੜ ਛੂ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਡਬਲ ਐਚ ਡਬਲ ਓ, ਠੀਕ ਆ। ਆਪਣੇ ਕੋਲੇ ਸ਼ਬਦ ਹੈ ਛੂਟ, ਠੀਕ ਹੈ, ਛੂਟ ਵੀ ਕਹਿ ਦਿੰਦੇ ਆ, ਛੋਟ ਵੀ ਕਹਿ ਦਿੰਦੇ ਆ, ਠੀਕ ਹੈ। ਤਾਂ C double H double O T।
ਅੱਠਵੀਂ ਸਾਊਂਡ ਹੈ ਛੱਛੇ ਸਿਹਾਰੀ ਉੱਤੇ ਅੱਧਕ, ਠੀਕ ਹੈ। ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਡਬਲ ਐਚ ਆਈ। ਜਿਵੇਂ ਆਪਾਂ ਸ਼ਬਦ ਆਪਣੇ ਕੋਲੇ ਹੁੰਦਾ ਛਿੱਕ, ਛਿੱਕ ਮਾਰਨੀ, ਠੀਕ ਹੈ, C double H I double K। ਨੌਵੀਂ ਸਾਊਂਡ ਆਪਣੇ ਕੋਲੇ ਹੈ ਛੱਛੇ ਲਾਮ ਛੇ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਡਬਲ ਐਚ ਈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਛੇਕ, ਠੀਕ ਹੈ, ਛੇਕ। ਤਾਂ ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਸੀ ਡਬਲ ਐਚ ਈ ਕੇ, ਠੀਕ। ਦਸਵੀਂ ਸਾਊਂਡ ਹੈ ਛੱਛੇ ਨੂੰ ਦਲਾਮ ਛੈ, ਅੰਗਰੇਜ਼ੀ 'ਚ ਇਹ ਲਿਖਿਆ ਜਾਊਗਾ ਸੀ ਡਬਲ ਐਚ ਏ ਆਈ, ਠੀਕ ਹੈ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਛੈਲ, ਛੈਲ ਛਬੀਲਾ, ਠੀਕ ਹੈ, ਤਾਂ C double H A I L, ਠੀਕ ਹੈ, ਛੈਲ। ਤਾਂ ਗਿਆਰ੍ਹਵੀਂ ਸਾਊਂਡ ਹੈ ਛੱਛੇ ਦਲਾਮ ਉੱਤੇ ਬਿੰਦੀ ਛੈ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ C double H A I N। ਤਾਂ ਆਪਣੇ ਕੋਲ ਸ਼ਬਦ ਹੈ ਅੰਗਰੇਜ਼ੀ ਦਾ ਛੈਂਟਾ, ਠੀਕ ਆ, ਛੈਂਟਾ, ਉਹ ਹੰਟਰ ਜਿਹਨੂੰ ਬੋਲਦੇ ਆਪਾਂ ਅੰਗਰੇਜ਼ੀ 'ਚ, ਠੀਕ ਹੈ, ਛੈਂਟਾ। ਤਾਂ C double H A I N T A, ਛੈਂਟਾ, ਠੀਕ ਹੈ, ਟੀ ਏ। ਬਾਰ੍ਹਵੀਂ ਹੈ ਛੱਛੇ ਹੋੜਾ, ਤਾਂ ਸਾਊਂਡ ਬਣਦੀ ਛੋ, ਅੰਗਰੇਜ਼ੀ 'ਚ ਹੈ ਸੀ ਡਬਲ ਐਚ ਓ। ਤਾਂ ਇਹਦੇ ਨਾਲ ਆਪਣੇ ਕੋਲੇ ਜਿਵੇਂ ਸ਼ਬਦ ਹੈ ਛੋਟ, ਠੀਕ ਹੈ, ਛੂਟ ਜਾਂ ਛੋਟ ਦੋਵੇਂ ਇੱਕੋ ਸ਼ਬਦ ਹੀ ਆ, ਛੋਟ, C double H O T, ਠੀਕ। ਤਾਂ ਤੇਰ੍ਹਵੀਂ ਸਾਊਂਡ ਹੈ ਛੱਛੇ ਨੂੰ ਕਨੌੜਾ ਛ, ਅੰਗਰੇਜ਼ੀ 'ਚ ਲਿਖਿਆ ਜਾਊਗਾ ਸੀ ਡਬਲ ਐਚ ਏ ਯੂ, ਠੀਕ ਹੈ। ਆਪਣੇ ਕੋਲੇ ਜਿਵੇਂ ਸ਼ਬਦ ਹੈ ਛਾਉਣੀ, ਠੀਕ ਹੈ, ਛਾਉਣੀ ਨੂੰ ਇੱਦਾਂ ਵੀ ਲਿਖਿਆ ਜਾਂਦਾ ਜਾਂ ਛੱਛੇ ਕੰਨਾ ਊੜੇ ਔਂਕੜ ਨਾਣਾ ਬਿਹਾਰੀ ਇੱਦਾਂ ਵੀ ਲਿਖਿਆ ਜਾਂਦਾ, ਠੀਕ ਹੈ, ਛਾਉਣੀ। ਤਾਂ ਇਹ ਲਿਖਿਆ ਜਾਊਗਾ C double H A U N I, ਛਾਉਣੀ। ਅਗਲਾ ਅੱਖਰ ਹੈ ਆਪਣੇ ਕੋਲੇ ਜੱਜਾ, ਇਹਨੂੰ ਆਪਾਂ ਅੰਗਰੇਜ਼ੀ 'ਚ ਜੇ ਨਾਲ ਲਿਖਦੇ ਹਾਂ। ਤਾਂ ਪਹਿਲੀ ਸਾਊਂਡ ਇਹਦੇ ਨਾਲ ਹੈ ਜਾ, ਜੱਜੇ ਕੰਨਾ, ਅੰਗਰੇਜ਼ੀ 'ਚ ਇਹਨੂੰ ਜੇ ਡਬਲ ਏ ਨਾਲ ਲਿਖਿਆ ਜਾਣਾ, ਠੀਕ ਹੈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਜਿਵੇਂ ਜਾਨ, ਠੀਕ ਹੈ, ਜੇ ਡਬਲ ਏ ਐਨ, ਠੀਕ ਹੈ। ਸੈਕਿੰਡ ਸਾਊਂਡ ਹੈ ਜੱਜੇ ਕੰਨਾ ਉੱਤੇ ਬਿੰਦੀ ਜਾਂ, ਇਹਨੂੰ ਅੰਗਰੇਜ਼ੀ 'ਚ ਲਿਖਿਆ ਜਾਊਗਾ ਜੇ ਡਬਲ ਏ ਐਨ ਨਾਲ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਅੰਗਰੇਜ਼ ਪੰਜਾਬੀ 'ਚ ਜਾਂਚ, ਠੀਕ ਹੈ, ਜਾਂਚ, ਤਾਂ J double A N C H, ਜਾਂਚ। ਤੀਸਰਾ ਸਾਊਂਡ ਹੈ ਜੇ ਜੱਜੇ ਦੇ ਉੱਤੇ ਟਿੱਪੀ ਜ, ਤਾਂ ਜਿਵੇਂ ਆਪਾਂ ਅੰਗਰੇਜ਼ੀ 'ਚ ਇਹਨੂੰ ਲਿਖਾਂਗੇ ਜੇ ਏ ਐਨ, ਠੀਕ ਹੈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਜੰਗ, ਜੰਗ, ਜੇ ਏ ਐਨ ਜੀ। ਚੌਥੀ ਸਾਊਂਡ ਹੈ ਜੱਜੇ ਉੱਤੇ ਅੱਧਕ ਜ, ਤਾਂ ਅੰਗਰੇਜ਼ੀ 'ਚ ਇਹਨੂੰ ਜੇ ਏ ਲਿਖਿਆ ਜਾਊਗਾ, ਠੀਕ ਹੈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਜੱਗ, ਠੀਕ ਹੈ, ਜੱਗ ਜਹਾਨ, ਠੀਕ ਹੈ, ਜੇ ਏ ਡਬਲ ਜੀ। ਪੰਜਵੀਂ ਸਾਊਂਡ ਹੈ ਜੱਜੇ ਔਂਕੜ ਉੱਤੇ ਅੱਧਕ ਜੋ, ਤਾਂ ਅੰਗਰੇਜ਼ੀ 'ਚ ਇਹਨੂੰ ਜੇ ਯੂ ਲਿਖਿਆ ਜਾਣਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ ਦਾ ਜੁੱਸਾ, ਠੀਕ ਹੈ, ਜੁੱਸਾ ਮਤਲਬ ਸਰੀਰ, ਠੀਕ ਹੈ, J U double S A, ਜੁੱਸਾ। ਛੇਵੀਂ ਸਾਊਂਡ ਹੈ ਜੱਜੇ ਔਂਕੜ, ਇਹਨੂੰ ਅੰਗਰੇਜ਼ੀ 'ਚ ਲਿਖਿਆ ਜਾਊਗਾ ਜੇ ਯੂ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਜਰਮ, ਠੀਕ ਹੈ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ J U R A M। ਸੱਤਵੀਂ ਸਾਊਂਡ ਹੈ ਜੱਜੇ ਦੇ ਪੈਰ 'ਚ ਦਲੈਂਕੜ ਜੇ ਡਬਲ ਓ, ਠੀਕ ਹੈ। ਤਾਂ ਸ਼ਬਦ ਆਪਣੇ ਕੋਲੇ ਹੈ ਜੂਸ, ਠੀਕ ਹੈ, ਜੂਸ ਜੇ ਡਬਲ ਓ ਐਸ, ਠੀਕ ਹੈ। ਜਿਹੜਾ ਜੇ ਯੂ ਆਈ ਸੀ ਈ ਹੁੰਦਾ ਹੈ ਉਹ ਅੰਗਰੇਜ਼ੀ ਦਾ ਸ਼ਬਦ ਆ, ਜੇ ਇਹਨੂੰ ਪੰਜਾਬੀ 'ਚ ਲਿਖਣਾ ਹੋਵੇ ਆਪਾਂ ਜੂਸ ਨੂੰ ਇਤਨੇ ਲਿਖਿਆ ਜਾਊਗਾ, ਠੀਕ। ਅੱਠਵੀਂ ਸਾਊਂਡ ਹੈ ਜੇ ਜੱਜੇ ਦੇ ਪੈਰ 'ਚ ਦਲੈਂਕੜ ਉੱਤੇ ਟਿੱਪੀ ਜੂ, ਤਾਂ ਅੰਗਰੇਜ਼ੀ 'ਚ ਇਹਨੂੰ ਜੇ ਡਬਲ ਓ ਐਨ ਨਾਲ ਲਿਖਿਆ ਜਾਣਾ, ਹਨਾ। ਤਾਂ ਇਹਦੇ ਨਾਲ ਮੈਨੂੰ ਕੋਈ ਹੋਰ ਸ਼ਬਦ ਥਿਆ ਨਹੀਂ, ਇੱਕ ਆਮ ਹੀ ਆਪਾਂ ਸ਼ਬਦ ਬੋਲਦੇ ਹੁੰਦੇ ਆ ਪੰਜਾਬੀ 'ਚ, ਜੂੰਡਲ, ਮਤਲਬ ਜਿਹਦੇ ਵਾਲ ਜੇ ਖੁੱਲੇ ਫਿਰਦੇ ਹੋਣ, ਹਨਾ, ਵਾਲ ਜੇ ਖਿਲਰੇ ਜੇ ਪਏ ਹੋਣ, ਚੱਜ ਨਾਲ ਵਾਹੇ ਨਾ ਹੋਣ, ਜੂੰਡਲ ਆਪਾਂ ਕਹਿੰਦੇ ਕਿ ਜੂੰਡਲ ਜੇ ਤੁਰੀ ਫਿਰਦੇ ਆ, ਜੂੰਡਲ ਜਿਹਾ ਤੁਰਿਆ ਫਿਰਦਾ, ਠੀਕ, ਲੰਮੇ ਲੰਮੇ ਵਾਲ ਹੋਣ ਜਿਹਦੇ, ਤਾਂ J double O N D A L, ਠੀਕ ਹੈ, ਜੂੰਡਲ। ਨੌਵੀਂ ਸਾਊਂਡ ਹੈ ਜੱਜੇ ਸਿਹਾਰੀ ਜੇ, ਤਾਂ ਜੇ ਆਈ, ਠੀਕ ਆ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਜਿਵੇਂ ਜਿਗਰ, ਠੀਕ ਹੈ, ਜਿਗਰ, J I G A R, G A R। ਦਸਵੀਂ ਹੈ ਜੱਜੇ ਸਿਹਾਰੀ ਉੱਤੇ ਟਿੱਪੀ ਜੇ, ਤਾਂ ਇਹਨੂੰ ਜੇ ਆਈ ਐਨ ਨਾਲ ਲਿਖਿਆ ਜਾਣਾ ਅੰਗਰੇਜ਼ੀ 'ਚ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਜਿੰਦ, ਠੀਕ ਹੈ, ਜਿੰਦ, ਜੇ ਆਈ ਐਨ ਡੀ। ਗਿਆਰਵੀਂ ਸਾਊਂਡ ਹੈ ਜੱਜੇ ਸਿਹਾਰੀ ਉੱਤੇ ਅੱਧਕ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਜੇ ਆਈ ਨਾਲ, ਠੀਕ ਹੈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਕਾਮਨ ਜਿਹਾ ਜਿੱਤ, ਜੇ ਆਈ ਡਬਲ ਟੀ। ਬਾਰ੍ਹਵੀਂ ਸਾਊਂਡ ਹੈ ਜੱਜੇ ਨੂੰ ਬਿਹਾਰੀ ਜੀ, ਤਾਂ ਅੰਗਰੇਜ਼ੀ 'ਚ ਇਹਨੂੰ ਜੇ ਡਬਲ ਈ ਨਾਲ ਲਿਖਿਆ ਜਾਊਗਾ, ਠੀਕ ਹੈ। ਤਾਂ ਆਪਣੇ ਕੋਲੇ ਸ਼ਬਦ ਹੈ ਜੀਪ, ਜੀਪ ਵੈਸੇ ਅੰਗਰੇਜ਼ੀ ਦਾ ਹੀ ਆਲਰੇਡੀ ਸ਼ਬਦ ਹੈ, ਪੰਜਾਬੀ 'ਚ ਵੀ ਇਦਾਂ ਹੀ ਲਿਖਿਆ ਜਾਂਦਾ, ਠੀਕ। ਤਾਂ ਤੇਰ੍ਹਵੀਂ ਸਾਊਂਡ ਹੈ ਜੱਜੇ ਬਿਹਾਰੀ ਉੱਤੇ ਬਿੰਦੀ ਜੀ, ਜੇ ਡਬਲ ਈ ਐਨ, ਠੀਕ ਹੈ। ਜਿਵੇਂ ਆਪਣੇ ਕੋਲ ਸ਼ਬਦ ਹੈ ਜੀਂਦ, ਜੀਂਦ ਸ਼ਹਿਰ ਇਲਾਕੇ ਦਾ ਨਾਮ ਆ, ਠੀਕ ਹੈ, ਜੀਂਦ, J double E N D, Jind. ਚੌਦਵੀਂ ਸਾਊਂਡ ਹੈ ਜੱਜੇ ਲਾਮ ਜੇ, ਜੇ ਈ, ਠੀਕ ਹੈ। ਤਾਂ ਜਿਵੇਂ ਆਪਾਂ ਸ਼ਬਦ ਹੁੰਦਾ ਆਪਣਾ ਪੰਜਾਬੀ ਦਾ ਜੇਠ, ਠੀਕ ਹੈ, ਜੇਠ, ਤਾਂ ਜੇ ਈ ਡਬ ਟੀ ਐਚ ਟੀ ਐਚ, ਠੀਕ ਹੈ। ਪੰਦਰਵੀਂ ਹੈ ਜੱਜੇ ਦੇ ਉੱਤੇ ਦਲਾਮ, ਠੀਕ ਹੈ, ਜੈ, ਅੰਗਰੇਜ਼ੀ ਜੇ ਏ ਆਈ ਨਾਲ ਲਿਖਿਆ ਜਾਣਾ, ਠੀਕ ਹੈ। ਤਾਂ ਜਿਵੇਂ ਸ਼ਬਦ ਹੁੰਦਾ ਜੈਨ, ਠੀਕ ਹੈ, ਜੈਨ ਧਰਮ, ਜੇ ਏ ਆਈ ਐਨ, ਜੈਨ। ਸੋਲ੍ਹਵੀਂ ਹੈ ਜੱਜੇ ਹੋੜਾ ਜੋ, ਜੇ ਓ, ਠੀਕ ਹੈ। ਤਾਂ ਜਿਵੇਂ ਸ਼ਬਦ ਬਣਦਾ ਆਪਣੇ ਕੋਲੇ ਜੋਸ਼, ਜੇ ਓ ਐਸ ਐਚ, ਜੋਸ਼। ਸਤਾਰ੍ਹਵੀਂ ਸਾਊਂਡ ਹੈ ਜੱਜੇ ਹੋੜਾ ਉੱਤੇ ਬਿੰਦੀ ਜੋ, ਤਾਂ ਜੇ ਓ ਐਨ। ਤਾਂ ਜਿਵੇਂ ਸ਼ਬਦ ਹੈ ਜੋਂਕ, ਠੀਕ ਹੈ, ਜੋਂਕਾਂ ਹੁੰਦੀਆਂ ਜਿਹੜੀਆਂ ਮੀਂਹ ਕਣੀ ਤੋਂ ਪੈਂਦੀਆਂ ਹੁੰਦੀਆਂ, ਜੋਂਕ, ਠੀਕ ਹੈ, ਲੀਚ ਜਿਹਨੂੰ ਬੋਲਦੇ ਅੰਗਰੇਜ਼ੀ 'ਚ, ਜੇ ਓ ਐਨ ਕੇ, ਜੋਂਕ, ਠੀਕ ਹੈ। ਅਠਾਰ੍ਹਵਾਂ ਹੈ ਜੱਜੇ ਨੂੰ ਕਨੌੜਾ ਜੌ, ਤਾਂ ਜੇ ਏ ਯੂ, ਠੀਕ ਹੈ। ਤਾਂ ਜਿਵੇਂ ਸ਼ਬਦ ਹੈ ਆਪਣੇ ਕੋਲੇ ਜੌਹਰੀ, ਜੌਹਰੀ ਜਿਹਨੂੰ ਕਹਿੰਦੇ ਹੁੰਦੇ ਕਿ ਹੀਰੇ ਦੀ ਪਰਖ ਹੁੰਦੀ ਹੈ, ਠੀਕ ਹੈ, J A U H R I, ਜੌਹਰੀ। ਅਗਲਾ ਅੱਖਰ ਆਪਣੇ ਕੋਲੇ ਹੈ ਝੱਜਾ। ਝੱਜੇ ਨੂੰ ਆਪਾਂ ਜੇ ਐਚ ਨਾਲ ਲਿਖਦੇ ਹਾਂ, ਠੀਕ ਹੈ। ਇਹਦੇ ਨਾਲ ਟੋਟਲ ਅਠਾਰਾਂ ਸਾਊਂਡਸ ਆ। ਪਹਿਲੀ ਹੈ ਝੱਜੇ ਕੰਨਾ ਝਾ, ਇਹਨੂੰ ਅੰਗਰੇਜ਼ੀ 'ਚ ਜੇ ਐਚ ਡਬਲ ਏ ਲਿਖਿਆ ਜਾਊਗਾ। ਜਿਵੇਂ ਇਹਦੇ ਨਾਲ ਆਪਣੇ ਕੋਲੇ ਕਾਮਨ ਸ਼ਬਦ ਹੁੰਦਾ ਝਾਕ, ਜੇ ਐਚ ਡਬਲ ਏ ਕੇ, ਠੀਕ ਹੈ, ਝਾਕ। ਸੈਕਿੰਡ ਹੈ ਝੱਜੇ ਕੰਨਾ ਉੱਤੇ ਬਿੰਦੀ ਝਾਂ, ਜੇ ਐਚ ਡਬਲ ਏ ਐਨ, ਠੀਕ ਹੈ। ਜਿਵੇਂ ਸ਼ਬਦ ਹੈ ਆਪਣੇ ਕੋਲੇ ਝਾਂਜਰ, ਠੀਕ ਹੈ, J H double A N J A R, ਝਾਂਜਰ। ਤੀਸਰੀ ਹੈ ਝੱਜੇ ਉੱਤੇ ਟਿੱਪੀ ਝਾਂ, ਜੇ ਐਚ ਏ ਐਨ, ਠੀਕ ਹੈ। ਸ਼ਬਦ ਆਪਣੇ ਕੋਲੇ ਹੈ ਜਿਵੇਂ ਝੰਗ, ਝੰਗ ਸਿਆਲ, ਠੀਕ ਹੈ, ਜੇ ਐਚ ਏ ਐਨ ਜੀ, ਠੀਕ ਹੈ, ਝੰਗ। ਚੌਥੀ ਹੈ ਝੱਜੇ ਔਂਕੜ ਉੱਤੇ ਟਿੱਪੀ ਝੋਂ, ਤੇ ਜੇ ਐਚ ਯੂ ਐਨ, ਜਿਵੇਂ ਆਪਣੇ ਕੋਲੇ ਸ਼ਬਦ ਹੈ ਝੁੰਡ, ਠੀਕ ਹੈ, ਜੇ ਐਚ ਯੂ ਐਨ ਡੀ, ਝੁੰਡ। ਪੰਜਵੀਂ ਹੈ ਝੱਜੇ ਉੱਤੇ ਅੱਧਕ ਝ, ਜੇ ਐਚ ਏ, ਤਾਂ ਸ਼ਬਦ ਇਹਦੇ ਨਾਲ ਬਣਦਾ ਹੈ ਝੱਗ, ਠੀਕ ਹੈ, ਜੇ ਐਚ ਏ ਡਬਲ ਜੀ, ਝੱਗ। ਛੇਵੀਂ ਹੈ ਝੱਜੇ ਔਂਕੜ ਉੱਤੇ ਅੱਧਕ ਜੇ ਐਚ ਯੂ, ਤਾਂ ਸ਼ਬਦ ਆ ਇਹਦੇ ਨਾਲ ਬਣਦਾ ਝੁੱਗੀ, ਠੀਕ ਹੈ, ਝੁੱਗੀ, J H U double G I। ਸੱਤਵਾਂ ਹੈ ਝੱਜੇ ਔਂਕੜ ਝੋ, ਤਾਂ ਜੇ ਐਚ ਯੂ, ਠੀਕ ਹੈ, ਐਦਾਂ ਲਿਖਿਆ ਜਾਣਾ, ਤਾਂ ਇਹਦੇ ਨਾਲ ਸ਼ਬਦ ਬਣਦਾ ਝੁਰਮਟ, ਠੀਕ ਹੈ, J H U R M A T, ਝੁਰਮਟ। ਅੱਠਵੀਂ ਹੈ ਝੱਜੇ ਦੇ ਪੈਰ 'ਚ ਦਲੈਂਕੜ, ਠੀਕ ਹੈ, ਜੇ ਐਚ ਡਬਲ ਓ, ਤਾਂ ਇਹਦੇ ਨਾਲ ਸ਼ਬਦ ਬਣਦਾ ਝੂਲਾ, ਠੀਕ ਹੈ, J H double O L A।
ਝੂਲਾ। ਨੌਵੀਂ ਹੈ ਝੱਜੇ ਸਿਹਾਰੀ ਝ, ਜੇ ਐਚ ਆਈ, ਠੀਕ ਹੈ। ਸ਼ਬਦ ਇਹਦੇ ਨਾਲ ਬਣਦਾ ਹੈ ਝਿਜਕ, ਠੀਕ ਹੈ, ਜਿਵੇਂ ਕਹਿੰਦੇ ਕਿ ਝਿਜਕਦਾ, ਹਿਚਕਿਚਾਉਣਾ, J H I J A K, ਠੀਕ ਹੈ, ਜੇ ਏ ਕੇ, ਝਿਜਕ। ਦਸਵੀਂ ਹੈ ਝੱਜੇ ਸਿਹਾਰੀ ਉੱਤੇ ਟਿੱਪੀ, ਜੇ ਐਚ ਆਈ ਐਨ, ਠੀਕ ਹੈ। ਇਹਦੇ ਨਾਲ ਕੋਈ ਬਹੁਤੇ ਜਿਹੜੇ ਹੈਗੇ ਮੈਨੂੰ ਸ਼ਬਦ ਨਹੀਂ ਥਿਆਏ, ਮੈਨੂੰ ਇੱਕ ਗੋਤ ਹੀ ਥਿਆਇਆ ਝਿੰਜਰ, ਠੀਕ ਹੈ, J H I N J J A R ਜਾਂ ਜੇ ਈ ਆਰ, ਦੋਵੇਂ ਸਹੀ ਆ। ਅਗਲੀ ਸਾਊਂਡ ਹੈ ਝੱਜੇ ਸਿਹਾਰੀ ਉੱਤੇ ਅੱਧਕ ਚ, ਤਾਂ ਜੇ ਐਚ ਆਈ, ਤਾਂ ਇਹਦੇ ਨਾਲ ਇੱਕ ਸ਼ਬਦ ਹੈ ਬੜਾ ਘੱਟ ਵਰਤਿਆ ਜਾਂਦਾ, ਝਿੱਲੀ, ਠੀਕ ਹੈ, J H I double L I। ਅਗਲੀ ਹੈ ਝੱਜੇ ਨੂੰ ਬਿਹਾਰੀ ਝੀ, ਜੇ ਐਚ ਡਬਲ ਈ, ਤਾਂ ਸ਼ਬਦ ਇਹਦੇ ਨਾਲ ਬਣਦਾ ਹੈ ਝੀਲ, J H double E L, ਠੀਕ ਹੈ, ਝੀਲ, ਝੀਲ। ਤਾਂ ਅਗਲਾ ਹੈ ਝੱਜੇ ਨੂੰ ਬਿਹਾਰੀ ਉੱਤੇ ਬਿੰਦੀ, ਜੇ ਐਚ ਡਬਲ ਈ ਐਨ, ਤਾਂ ਸ਼ਬਦ ਇਹਦੇ ਨਾਲ ਬਣਦਾ ਹੈ ਝੀਂਗਾ, ਝੀਂਗਾ, J H double E N G A। ਅਗਲੀ ਹੈ ਝੱਜੇ ਲਾਮ ਝੇ, ਜੇ ਐਚ ਈ, ਤਾਂ ਇਹਦੇ ਨਾਲ ਅੱਖਰ ਬਣਦਾ ਹੈ, ਸ਼ਬਦ ਬਣਦਾ ਹੈ ਝੇਪ। ਝੇਪ ਹੁੰਦਾ ਸ਼ਰਮ ਮੰਨਣੀ, ਠੀਕ ਹੈ, ਕਿਸੇ ਤੋਂ ਮੰਨ ਕੇ ਚੱਲ ਥੋੜਾ ਜਿਹਾ ਝਿਜਕਣਾ, ਝੇਪ, ਜੇ ਐਚ ਈ ਪੀ। ਅਗਲੀ ਹੈ ਝੱਜੇ ਹੋੜਾ ਝੋ, ਜੇ ਐਚ ਓ, ਤਾਂ ਇਹਦੇ ਨਾਲ ਆਪਣੇ ਕੋਲ ਸ਼ਬਦ ਹੈ ਝੋਰਾ, ਝੋਰਾ ਜਾਂ ਝੋਲਾ, J H O R A, ਝੋਰਾ। ਅਗਲੀ ਹੈ ਝੱਜੇ ਹੋੜਾ ਉੱਤੇ ਬਿੰਦੀ ਝੋਂ, ਜੇ ਐਚ ਓ ਐਨ, ਤਾਂ ਸ਼ਬਦ ਇਹਦੇ ਨਾਲ ਬਣਦਾ ਝੋਂਕਾ, ਠੀਕ ਹੈ, ਹਿੰਦੀ ਦਾ ਸ਼ਬਦ ਹੈ ਹਵਾ ਕਾ ਝੋਂਕਾ ਜਾਂ ਪੰਜਾਬੀ 'ਚ ਝੋਂਕਾ ਵੀ ਕਹਿੰਦੇ ਇਹਨੂੰ, ਠੀਕ ਹੈ। ਤਾਂ J H O N K A, ਝੋਂਕਾ। ਸਤਾਰਵੀਂ ਹੈ ਝੱਜੇ ਨੂੰ ਕਨੌੜਾ ਝੌ, ਜੇ ਐਚ ਏ ਯੂ, ਤਾਂ ਸ਼ਬਦ ਦੇ ਨਾਲ ਬਣਦਾ ਝੋਲਾ, ਠੀਕ ਹੈ, ਝੋਲਾ, ਜਿਵੇਂ ਕਹਿੰਦੇ ਕਿ ਝੋਲਾ ਝੋਲਾ ਦਿਖਦਾ, ਮਤਲਬ ਸਾਫ਼ ਨਹੀਂ ਦਿਖਦਾ, ਧੁੰਦਲਾ ਦਿਖਦਾ, J H A U L A। ਤਾਂ ਅੱਗੇ ਹੈ ਝੱਜੇ ਨੂੰ ਕਨੌੜਾ ਉੱਤੇ ਬਿੰਦੀ ਝੌਂ, J H A U N, ਠੀਕ ਹੈ, ਤਾਂ ਇਹਦੇ ਨਾਲ ਸ਼ਬਦ ਆਪਣੇ ਕੋਲ ਕਾਮਨ ਹੈ ਝੌਂਪੜੀ, ਠੀਕ ਹੈ, J H A U N P A D I, ਠੀਕ ਹੈ। ਪੀ ਡੀ ਆਈ ਵੀ ਲਿਖ ਸਕਦੇ ਹਾਂ ਸਿੱਧਾ ਜੇ ਲਿਖਣਾ ਹੋਵੇ, ਉਵੇਂ ਵੀ ਸਾਊਂਡ ਸੇਮ ਹੀ ਹੋਊਗੀ, ਠੀਕ ਹੈ। ਤਾਂ ਆਖਰੀ ਅੱਖਰ ਹੈ ਨਈਆਂ। ਤਾਂ ਨਈਆਂ ਜਿਹੜਾ ਹੈ ਖਾਲੀ ਆ, ਜਿਵੇਂ ਦੂਸਰੀ ਲਾਈਨ ਦੇ ਵਿੱਚ ਅਈਆਂ ਖਾਲੀ ਸੀਗਾ, ਇਸੇ ਤਰ੍ਹਾਂ ਤੀਸਰੀ ਲਾਈਨ ਦੇ ਵਿੱਚ ਨਈਆਂ ਖਾਲੀ ਆ। ਖਾਲੀ ਮਤਲਬ ਇਸ ਦੇ ਇਹਦੀ ਕੋਈ ਪਾਰਟਿਕੂਲਰ ਸਾਊਂਡ ਨਹੀਂ ਹੈ, ਇਹਦੇ ਨਾਲ ਕੋਈ ਜਿਹੜਾ ਹੈ ਇਸ ਅੱਖਰ ਦੇ ਨਾਲ ਕੋਈ ਸ਼ਬਦ ਜਿਹੜਾ ਹੈ ਪੰਜਾਬੀ 'ਚ ਨਹੀਂ ਸ਼ੁਰੂ ਹੁੰਦਾ, ਠੀਕ ਹੈ। ਤਾਂ ਇਹ ਸੀਗੀ ਅਗਲੀ ਲਾਈਨ ਪੰਜਾਬੀ ਪੈਂਤੀ ਅੱਖਰੀ ਦੀ, ਚੱਚਾ ਛੱਛਾ ਜੱਜਾ ਝੱਜਾ ਨਈਆਂ ਤੱਕ, ਠੀਕ ਹੈ। ਇਹਨੂੰ ਸਮਝਣ ਦੇ ਵਿੱਚ ਅਗਰ ਕੋਈ ਡਾਊਟ ਹੋਵੇ, ਕੋਈ ਚੀਜ਼ ਨਾ ਸਮਝ ਲੱਗੀ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਜੇ ਸਾਡਾ ਕੰਟੈਂਟ ਪਸੰਦ ਆਵੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.